ਇਹ ਦਸਲੀਸ ਬੰਦਾ ਦਾ ਜੀ 3 ਲੱਖ ਦੀ ਪਰੋਤੀ ਦੇ ਵਿੱਚ ਨਿਆਂਇਨ ਨੂੰ ਪਾਇਆ ਥਕੇ ਨਾਲ ਜੀ ਜੀ ਕੋਈ ਮੈਟਰ ਨਹੀਂ ਹੈ ਇਹਨਾਂ ਕੋਲ ਪੁਲਿਸ ਕੋਲ ਕੋਈ ਕਲੂ ਨਹੀਂ ਮਿਲਿਆ ਹਾਲੇ ਤੱਕ ਜੀ ਜੀ ਵੀ ਨਾ ਕੋਈ ਕਲੂ ਮਿਲਿਆ ਉਹਨਾਂ ਕੋਲ ਨਾ ਕੋਈ ਕੋਈ ਐਵੀਡੈਂਸ ਹੈ ਜਿਸ ਦੇ ਕਰਕੇ ਨਿਆਂਇਨ ਨੂੰ ਹਰਾਸਮੈਂਟ ਕੀਤੀ ਗਈ ਹੈ ਹਰਾਸਮੈਂਟ ਕੀਤੀ ਗਈ ਹੈ ਜੀ ਪੋਲਿਟਿਕਲ ਪੋਲਿਟਿਕਲ ਸਟ੍ਰੈਟਜੀ ਪੋਲਿਟਿਕਲ ਜੀ ਰਵੀਰ ਬਿੱਟੂ ਨੇ ਕੱਲ ਬਿਆਨ ਦੇ ਦਿੱਤਾ ਉਹਨਾਂ ਨੇ ਰੋਕ ਲਾਇਆ ਸਰਪੰਚ ਪੁਲਿਸ ਤੇ ਸਰਕਾਰ ਤੁਹਾਨੂੰ ਕੀ ਲੱਗਦਾ ਬਿੱਟੂ ਜੀ ਕਹਿ ਤਰੇ ਉਹਨਾਂ ਨੇ ਲਾਈਵ ਹੋ ਕੇ ਸਾਰਾ ਦੱਸਿਆ ਵੀ ਇਸ ਦੇ ਉੱਪਰ ਸਾਰਾ ਕੁਝ ਮੈਂ ਕੀਤਾ ਜੋ ਕੀਤਾ ਲੇਕਿਨ ਰਜੀਵ ਰਾਜਾ ਬਿਲਕੁਲ ਨਿਰਦੋਸ਼ ਆ ਉਹਦੇ ਵਿੱਚ ਕੋਈ ਹੱਕ ਨਹੀਂ ਆ ਲੇਕਿਨ ਨਜਾਇਜ਼ ਉਹਨਾਂ ਧੱਕਾ ਕੀਤਾ ਗਿਆ ਤਾਂ ਤਾਂ ਜਾਣਦੇ ਵੀ ਨਹੀਂ ਕਿਸੇ ਨੂੰ ਜਾਨਦੇ ਵੀ ਨਹੀਂ ਕਿਸੇ ਨੂੰ ਕਿਹੜੇ ਬੰਦੇ ਫੜੇ ਉਹਨਾਂ ਨੇ ਕਿਹੜੇ ਬੰਦੇ ਨਹੀਂ ਫੜੇ ਉਹਨਾਂ ਨੇ ਕਿਹੜੇ ਬੰਦੇ ਲੈਣਾ ਕਿੰਨੂੰ ਲੈਣਾ ਕਿੰਨੂੰ ਦੇਣਾ ਕੁਝ ਨਹੀਂ ਪਤਾ ਉਹਨਾਂ ਨੂੰ ਨਜਾਇਜ਼ ਉਹਨਾਂ ਨੇ ਚੱਕਰ ਰੀਏ ਕਿ ਤਾਂ ਮੰਨ ਲੀਏ ਵੀ ਮੇਰਾ ਬ੍ਰਦਰ ਵੀ ਆਪਣਾ આરોપી ਹੈਗਾ ਰੋਕੀ ਨਹੀਂ ਨਹੀਂ ਮਾਰ ਤੇ ਲੈ ਗਿਆ ਹੁਣ ਕੋਈ ਰਿਮਾਂਡ ਨਹੀਂ ਕੁਛ ਨਹੀਂ ਜਿਹੜੇ ਵੇਟ ਕਰਨ ਨੂੰ ਕਹਿ ਰਹੇ ਨੇ ਤੁਸੀਂ ਵੇਟ ਕਰੋ ਬਾਹਰ ਕਿਉਂ ਨਹੀਂ ਕਿਉਂ ਨੈਕਸਟ ਡੈਸਕਟਾਪ ਪੜਾ ਕੇ ਰਹਿ ਲਾ ਨਾ ਖੜਮ ਕੇ ਰਹਿ ਨੈਕਸਟ ਟਾਈਪ ਕੁਛ ਨਹੀਂ ਆਪਣਾ ਉਸਤਾਦ ਅਦਾਲਤ ਨੂੰ ਹੀ ਕਰਨੇ ਆ ਜੀ ਕਿ ਉਹਨਾਂ ਨੂੰ ਬਾਦ ਬਰੀ ਕੀਤਾ ਜਾਵੇ ਹਾਈ ਕੋਰਟ ਜਾਇਆ ਜਾਊਗਾ ਸਰ ਪੋਲਿਟੀਕਲ ਸਟੈਂਡ ਪੋਲ ਲੋਕਲ ਸਟੈਂਡ ਹੈ ਸਰ ਜੀ ਕੋਈ ਪ੍ਰੂਫ ਹੀ ਹੈ ਨਹੀਂ ਪ੍ਰੂਫ ਹੀ ਹੈ ਨਹੀਂ ਉਹਨਾਂ ਕੋਲ ਕੁਛ ਵੀ ਪ੍ਰੂਫ ਨਹੀਂ ਹੈ ਅੱਜ ਇਹਨਾਂ ਨੂੰ ਬੇਲ ਮਿਲੇ ਨਹੀਂ ਅੱਜੋ ਤਿੰਨ ਬੰਦੇ ਫੜੇ ਆ ਤਿੰਨ ਬੰਦੇ ਕਹਿੰਦੇ ਹਾਂ ਵੀ ਮੇਰਾ ਨਾਮ ਲੈਣਗੇ ਮੇਰੇ ਬ੍ਰਦਰ ਦਾ ਨਾਮ ਲੈਣਗੇ ਕਿਸੇ ਹੋਰ ਦਾ ਲੈਣਗੇ ਕਿ ਕਿੰਨੂ ਕਿੰਨੂ ਫਸਾਣਗੇ ਇੱਕ ਹੋਰ ਬੰਦਾ ਫੜਿਆ ਨਹੀਂ ਇੱਕ ਮਿੰਟ ਤੁਸੀਂ ਬੋਲ ਲਖਾ ਸਰ ਸੁਨੀਤ ਪਿੰਡ ਤੋਂ ਫੜਿਆ ਉਹਨਾਂ ਨੇ ਕ੍ਰਿਮਿਨਸ਼ਨ ਦੇ ਵਿੱਚ ਗਏ ਸੀਗੇ ਉਤੋਂ ਬਾਹਰ ਆ ਕੇ ਉਹਨੂੰ ਲਿੱਤਾ ਉਹਨਾਂ ਨੂੰ ਗੱਡੀ 'ਚ ਫੜਾਇਆ ਕੋਈ ਉਹਨਾਂ ਕੋਲ ਵਾਰੰਟੀ ਨਹੀਂ ਸੀਗਾ ਵੀ ਕੁਛ ਨਹੀਂ ਸੀ ਉਹਨਾਂ ਦੇ ਹੱਥ ਵਿੱਚ ਜਿਹਦੇ ਕਰਕੇ ਮੇਰੇ ਬ੍ਰਦਰ ਨੂੰ ਥਾਣੇ ਵਿੱਚ ਲੈ ਕੇ ਗਏ ਨੇ ਹਰਾਸਮੈਂਟ ਬੜੀ ਕੀਤੀ ਸਾਨੂੰ ਕੱਲ ਰਾਤ ਤੋਂ ਮਿਲਣ ਨਹੀਂ ਦੇ ਰਹੇ ਸਾਨੂੰ ਮਿਲਣ ਨਹੀਂ ਦੇ ਰਹੇ ਸਾਨੂੰ ਪਤਾ ਨਹੀਂ ਲੱਗਦਾ ਪਤਾ ਨਹੀਂ ਕਿੱਥੇ ਲੈ ਗਏ ਕਿੱਥੇ ਨਹੀਂ ਲੱ ਕਮਸਾਉ ਦੱਸੋ ਕਿ 8 ਨੰਬਰ थाने ਚ ਕਿੱਥੇ ਐਸੀ ਅੱਜ ਸਾਡੇ ਇੱਕ ਕੇਸ ਦੇ ਵਿੱਚ ਐਕਸਟਰਸ਼ਨ ਕੇਸ ਸੀਗਾ ਜੀ ਤੇ ਸ਼ਹਿਰ ਦੇ ਕਾਰੋਬਾਰੀ ਨੂੰ ਐਕਸਟਰਸ਼ਨ ਕਾਲ ਆਈ ਸੀਗੀ ਜਿਸ ਦੇ ਚੱਲਦੇ ਆ ਤਿੰਨ ਦੋਸ਼ੀ ਪਹਿਲਾਂ ਅਰੈਸਟ ਕੀਤੇ ਗਏ ਸੀਗੇ ਜੀ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜਾ ਹੈਗਾ ਇੱਕ ਹੋਰ ਅਕਿਊਜ਼ ਫੋਰਥ ਅਕਿਊਜ਼ ਅਰੈਸਟ ਕੀਤਾ ਗਿਆ ਸੀਗਾ ਤੇ ਜਿਹਨਾਂ ਨੂੰ ਹੁਣ ਇਸ ਵੇਲੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈਗਾ ਤੇ ਬਲੀਸ ਨੂੰ ਰਿਮਾਂਡ ਦੀ ਅਪਲੀਕੇਸ਼ਨ ਲਗਾਈ ਗਈ ਹੈ ਜਿਹੜੀ ਅਪਲੀਕੇਸ਼ਨ ਹਜੇ ਮਾਨਯੋਗ ਦਲਦ ਦੀ ਕੰਸੈਂਟਰੇਸ਼ਨ ਵਿੱਚ ਹੈ ਤੇ ਕਿੰਨੇ ਦਿਨ ਦਾ ਰਿਮਾਂਡ ਦਿੱਤਾ ਜਾਏਗਾ ਇਹ ਹੁਣੇ ਕਲੀਅਰ ਹੋ ਜਾਏਗਾ ਥੋੜੀ ਦੇਰ ਤੱਕ ਸਰ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਅ 5 ਦਿਨ ਦਾ ਰਿਮਾਂਡ ਮੰਗਿਆ ਗਿਆ ਜੀ ਬਾਕੀ ਇਹ ਡਿਸਕ੍ਰੈਸ਼ਨ ਹੈ ਜੀ ਮਾਨਯੋਗ ਦਲਦ ਦੀ ਵੀ ਉਹਨਾਂ ਨੂੰ ਕਿੰਨਾ ਰੈਲੇਵੈਂਟ ਲੱਗਦਾ ਹੈਗਾ ਉਸ ਸਮੇਂ ਕਿਹੜੇ ਕਿਹੜੇ ਅਕਿਊਜ਼ਡ ਉਹ ਨਾਮ ਕੀ ਉਹਨਾਂ ਦੇ ਨਾਮ ਨਾਮ ਤਾਂ ਜੀ ਹੁਣ ਪਬਲਿਸ਼ਾਈਜ਼ਡ ਹੈਗੀ ਹੈ ਜੀ ਇੱਕ ਰੋਹਨ ਹੈਗਾ ਜੀ ਬਾਕੀ ਦੋ ਤਿੰਨ ਹੋਰ ਅਕਿਊਜ਼ਡ ਹੈਗੇ ਆ ਡਾਇਰੈਕਟਲੀ ਮੇਰੇ ਮਾਈਂਡ ਚ ਨਹੀਂ ਹੈਗੇ ਨਾਮ ਤੇ ਉਹ ਤੁਸੀਂ ਪੁਲਿਸ ਸਟੇਸ਼ਨ ਤੋਂ ਪਤਾ ਕਰਨਾ ਸਾਰੇ ਲੋਕਲ ਆ ਸਾਰੇ ਕਿ ਬਾਹਰ ਦੇ ਫੋਨ ਕਿਥੋਂ ਕਿਥੋਂ ਰੈਸਟੋਰੈਂਟ ਅਲੱਗ-ਅਲੱਗ ਜਗ੍ਹਾ ਤੇ ਹੈਗੇ ਆ ਜੀ ਦੋ ਪਹਿਲਾਂ ਰੈਸਟ ਹੋਏ ਸੀਗੇ ਫਿਰ ਤੀਸਰਾ ਪਰਸਨ ਹੋਇਆ ਸੀਗਾ ਫਿਰ ਫੋਰਥ ਕਿਉਂਕਿ ਰੈਸਟ ਹੋਇਆ ਸੀਗਾ ਜੀ ਸਰ ਕਿਸ ਤਰ੍ਹਾਂ ਅਵਾਦਤ ਉਹ ਸਰ ਕਿਸ ਤਰ੍ਹਾਂ ਐਕਸਟਰਸ਼ਨ ਐਕਸਟਰਸ਼ਨ ਕਾਲ ਸੀਗੀ ਜੀ ਸ਼ਹਿਰ ਦੇ ਵਪਾਰੀ ਨੂੰ ਕਿਸੇ ਨੂੰ ਐਕਸਟਰਸ਼ਨ ਕਾਲ ਸੀਗੀ ਪਹਿਲਾਂ 30 ਲੱਖ ਦੀ ਡਿਮਾਂਡ ਕੀਤੀ ਗਈ ਸੀ ਫਿਰ ਪੁਲਿਸ ਪਾਰਟੀ ਦੀ ਹੈਲਪ ਦੇ ਨਾਲ ਫਿਰ ਅਕਿਊਜ਼ ਜਿਹੜੇ ਹੈਗੇ ਨੇ ਆਬ ਕੀਤੇ ਗਏ ਸੀਗੇ ਤੇ ਆਪਰੇਸ਼ਨ ਪੁਲਿਸ ਵੱਲੋਂ ਕੰਡਕਟ ਕੀਤਾ ਤੇ ਡਿਵੀਜ਼ਨ 8 ਦੇ ਵਿੱਚ ਮੁਕਦਮਾ ਦਰਜ ਕੀਤਾ ਗਿਆ ਸਰ ਇਹ ਜਿਹੜੇ ਪੋਲਿਟੀਕਲ ਪਰਸਨ ਨੇ ਇਹਦਾ ਕੀ ਇਨਵੋਲਵਮੈਂਟ ਹੈਗੀ ਹੈ ਇਹ ਉਸ ਨੂੰ ਹਜੇ ਇਹਨਾਂ ਜੀ ਕੋਈ ਵੀ ਜਿਹੜੀ ਅਕਿਊਜ਼ ਦੀ ਕੀ ਇਨਵੋਲਵਮੈਂਟ ਹੈਗੀ ਆ ਉਹ ਮੀਡੀਆ ਤੇ ਜਨਤਕ ਨਹੀਂ ਕੀਤੀ ਜਾ ਸਕਦੀ ਕਿਉਂਕਿ ਉਹ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੈਗਾ ਤੇ ਜਦੋਂ ਆਪਾਂ ਕੋਈ ਵੀ ਮੇਜਰ ਡਿਵੈਲਪਮੈਂਟ ਹੋਏਗੀ ਤਾਂ ਅਸੀਂ ਮੀਡੀਆ ਨਾਲ ਸਾਂਝੀ ਕਰਦਾਂਗੇ ਸਰ ਜਿਹੜੇ ਪਹਿਲਾਂ ਕਿਊਜ਼ ਖੜੇਗੇ ਉਹਨਾਂ ਦਾ ਕੋਈ ਕ੍ਰਿਟੀਕਲ ਬੈਕਗਰਾਉਂਡ ਕੋਈ ਚੋ ਕ੍ਰਿਮੀਨਲ ਨਹੀਂ ਹਜੇ ਕੋਈ ਜੀ ਇਦਾਂ ਦਾ ਕ੍ਰਿਮੀਨਲ ਪੋਲਿਟੀਕਲ ਬੈਕਗਰਾਉਂਡ ਨੂੰ ਨਹੀਂ ਅਸੀਂ ਵਿਚਾਰਦੇ ਪਏ ਅਸੀਂ ਸਿਰਫ ਜਿਹੜਾ ਕੇਸ ਐਟ ਹੈਂਡ ਹੈਗਾ ਆ ਬੀਸਿਕਲੀ ਜਿਹੜੀ ਐਕਸਟਰਸ਼ਨ ਕਾਲ ਹੋਈ ਹੈ ਕੀ ਆ ਸਿਰਫ ਉਹਦੇ ਤੇ ਵਰਕ ਕੀਤਾ ਜਾ ਰਿਹਾ ਤੇ ਇਹਦੇ ਥਰੂ ਹੀ ਜਿਹੜੀਆਂ ਫਾਈਂਡਿੰਗਸ ਅੱਗੀਆਂ ਆਣਗੀਆਂ ਉਹਨਾਂ ਦੇ ਫਿਰ ਅਸੀਂ ਫਰਦਰ ਪ੍ਰੋਸੀਡ ਕਰਾਂਗੇ